ਲੋਕਸਭਾ ਚੋਣਾਂ ਦੇ ਨਾਲ ਜੁੜੀ ਹੋਈ ਖਬਰ ਤੋਂ ਕਰ ਲੈਂਦੇ ਹਾਂ। ਦੱਸ ਦਈਏ ਕਿ ਲੋਕਸਭਾ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕਮਰ ਕੱਸੇ ਕਰ ਲਏ ਨੇ ਤੇ ਲੋਕਸਭਾ ਦੀਆਂ ਚੋਣਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਮੰਥਨ ਕੀਤਾ ਜਾ ਰਿਹਾ ਤੇ ਬੈਠਕਾਂ ਨੇ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸੰਸਦੀ ਹਲਕੇ ਦੇ ਵਿਧਾਇਕਾਂ ਦੇ ਨਾਲ ਉੱਚ ਪੱਧਰੀ ਬੈਠਕਾਂ ਕਰਕੇ ਰਣਨੀਤੀ ਤਿਆਰ ਕੀਤੀ ਗਈ ਹੈ ਅਤੇ ਉਹਨਾਂ ਨੂੰ ਆਪਣੇ ਵੱਲੋਂ ਹਰ ਸੰਭਵ ਮਦਦ ਕਰਨ ਦਾ ਭਰੋਸਾ ਵੀ ਦਿੱਤਾ ਹੈ। ਨਾਲ ਹੀ ਬੈਠਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੀ ਸ਼ਾਮਲ ਸਨ। ਉੱਥੇ ਹੀ ਮੁੱਖ ਮੰਤਰੀ ਦੀ ਰਿਹਾਇਸ਼ ਵਿਖੇ ਇਹ ਮੀਟਿੰਗ ਹੈ ਜਿਹੜੀ ਹੋਈ ਹੈ ਤੇ ਇਸ ਦੇ ਵਿੱਚ ਲੋਕਸਭਾ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿਧਾਇਕਾਂ ਦੇ ਨਾਲ ਮੀਟਿੰਗਾਂ ਕਰਕੇ ਇਹਨਾਂ ਲੋਕਸਭਾ ਚੋਣਾਂ ਦੇ ਵਿੱਚ ਜੋ ਵੀ ਆਮ ਆਦਮੀ ਪਾਰਟੀ ਦੀ ਰਣਨੀਤੀ ਰਹੇਗੀ, ਉਸ ਦੇ ਉੱਤੇ ਵਿਚਾਰ ਚਰਚਾ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਵਿਧਾਇਕਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਪਾਰਟੀ ਦੁਆਰਾ ਪੰਜਾਬੀਆਂ ਪ੍ਰਤੀ ਕੀਤੇ ਗਏ ਕੰਮਾਂ ਨੂੰ ਜੋਰਾਂ ਸ਼ੋਰਾਂ ਦੇ ਨਾਲ ਪਹੁੰਚਾਇਆ ਜਾਵੇ, ਤਾਂ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਦੀ ਜਿੱਤ ਨੂੰ ਵੀ ਬਾਕੀ ਹਲਕਿਆਂ ਦੇ ਵਾਂਗ ਯਕੀਨੀ ਬਣਾਇਆ ਜਾ ਸਕੇ।
ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ, ਜਾਂ ਸ਼ਹਿਰਾਂ ਦੀ ਗੱਲ ਕਰ ਲਓ, ਨੱਬੇ ਪਰਸੈਂਟ ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮੀਡੀਓਕਰ ਸੀਗੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ। ਤੇ ਉਹ ਜ਼ੀਰੋ ਬਿੱਲ ਕਰਕੇ ਲੋਕ ਜਿਹੜੇ ਆ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਆ। ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਅਸੀਂ ਨੌ ਦੇ ਨੌ ਇੱਥੇ ਐਮ ਐਲ ਏ ਸਾਹਿਬਾਂ ਨੇ ਇੱਥੇ ਪਹੁੰਚੇ, ਚਾਹੇ ਖੰਨੇ ਤੋਂ, ਚਾਹੇ ਅਮਰਗੜ੍ਹ ਸਾਹਿਬ ਤੋਂ, ਚਾਹੇ ਬਸੀ ਪਠਾਣਾ ਤੋਂ, ਚਾਹੇ ਸਾਡੇ ਵੜਿੰਗ ਸਾਹਿਬ ਆਏ ਨੇ ਆਪਣਾ ਅਮਲੋਹ ਤੋਂ, ਸਾਡੇ ਰਾਏਕੋਟ ਸਾਹਿਬ ਤੋਂ ਆਏ ਹੈ, ਮੁੰਡੀਆਂ ਸਾਹਿਬ ਆਏ ਸਾਹਨੇਵਾਲ ਸਾਹਿਬ ਤੋਂ, ਸਾਡੇ ਫਤਿਹਗੜ੍ਹ ਸਾਹਿਬ ਤੋਂ ਆਏ ਹੈ, ਸੋਹਣ ਸਾਹਿਬ ਸਾਡੇ ਖੰਨੇ ਤੋਂ। ਤੇ ਸਾਨੂੰ ਪੂਰੀ ਉਮੀਦ ਹੈ ਅਸੀਂ ਨੌ ਦੀਆਂ ਨੌ ਇੱਥੇ ਜੇ ਨੌ ਹਲਕੇ ਪੈਂਦੇ ਉਹ ਤੋਂ ਵੱਧ ਵੱਧ ਜਿੱਤਾਂਗੇ, ਸਾਨੂੰ ਪੂਰੀ ਹੈ। ਕਿਉਂਕਿ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਲੋਕ ਲੋਕ ਜਿਹੜੇ ਪੰਜਾਬ ਦੇ ਲੋਕ ਹੈ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ। ਜੋ ਅੱਜ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ, ਮੋਦੀ ਨੇ ਧੱਕਾ ਕੀਤਾ, ਤੇ ਕੱਲ੍ਹ ਸੰਜੇ ਸਾਡੇ ਜਿਹੜੇ ਬੜੇ ਲੀਡਰ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜ਼ਮਾਨਤ ਹੋਈ ਹੈ। ਜਿਹੜਾ ਕੇਜਰੀਵਾਲ ਸਾਹਿਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਦਿੱਲੀ ਗਏ। ਪਹਿਲਾਂ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ, ਬੀਜੇਪੀ ਨੂੰ ਇੰਨੀਆਂ ਆਉਣਗੀਆਂ ਜਾਂ ਕਾਂਗਰਸ ਨੂੰ ਇੰਨੀਆਂ ਆਉਣਗੀਆਂ ਦੂਜਾ। ਅੱਜ ਜਿਹੜਾ ਸਰਵੇ ਦਿੱਲੀ ਦਾ ਵੀ ਹੈ, ਉਹ ਵੀ ਅੱਜ ਉਹ ਧੱਕੇ ਕਰਕੇ ਸੱਤ ਜ਼ੀਰੋ ਅਸੀਂ ਸੱਤ ਜਿੱਤਣੇ ਉੱਤੇ, ਪੰਜਾਬ ਅਸੀਂ ਤੇਰਾਂ ਸੀਟਾਂ ਜਿੱਤਾਂਗੇ। ਉਹ ਸਾਨੂੰ ਬੜਾ ਵੱਡਾ ਇਹ ਚੀਜ਼ ਦਾ ਹੰਗਾਰਾ ਹੈ। ਜਦ ਤੱਕ ਕਿ ਇਹ ਧੱਕੇ ਇਹ ਕਰਦੇ ਰਹਿਣਗੇ, ਜਾਂ ਮੋਦੀ ਧੱਕੇ ਕਰੂਗਾ ਜਾਂ ਬੀਜੇਪੀ ਗਵਰਨਮੈਂਟ ਕਰੂਗਾ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ।
ਜੀਪੀ ਜੀ, ਜੀਪੀ ਜੀ, ਤੁਹਾਡੇ ਪੁਰਾਣੇ ਸਾਥੀਆਂ ਨਾਲ, ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਏਗਾ, ਕਿਵੇਂ ਲੱਗਦਾ ਤੁਹਾਡੇ ਲਈ ਮੁਕਾਬਲੇ 'ਚ ਹੈਗੇ ਨੇ?
ਅਸੀਂ ਸਾਰੇ ਇਕੱਠੇ। ਕਿਉਂਕਿ ਕਾਂਗਰਸ ਪਾਰਟੀ ਪੰਜਾਬ 'ਚ ਮੁਕਾਬਲੇ 'ਚ ਨਹੀਂ ਹੈ।
ਕਿਉਂਕਿ ਆਮ ਆਦਮੀ ਪਾਰਟੀ ਜੋ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਲੋਕ ਸਾਰੇ ਜਿਵੇਂ ਬਾਨਵੇਂ ਸਾਡੇ ਐਮਐਲਏ ਜਿੱਤੇ ਸੀਗੇ ਤੇ ਸਾਨੂੰ ਇਹ ਜਿਵੇਂ ਲੋਕੀ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਣ, ਪਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਝੋਲੀ 'ਚ ਪਾਵਾਂਗੇ, ਕੇਜਰੀਵਾਲ ਸਾਹਿਬ ਦੀ ਝੋਲੀ 'ਚ।
ਜੀਪੀ ਸਾਹਿਬ, ਸੀਐਮ ਸਾਹਿਬ ਪ੍ਰਚਾਰ ਕਰਨ ਲਈ ਕਦੋਂ ਆ ਰਹੇ? ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਕੁਝ ਬਣਿਆ?
ਸੀਐਮ ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਸਾਨੂੰ ਹਰ ਹਲਕੇ ਨੂੰ ਤਿੰਨ ਚਾਰ ਚਾਰ ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ, ਜਿਹੜੀ ਭਰਵੀਆਂ ਰੈਲੀਆਂ ਵੀ ਕਰਾਂਗੇ, ਉਹਦੇ ਨਾਲ ਲੋਕੀ ਮਾਹੌਲ ਬਣਦਾ। ਸਾਨੂੰ ਪੂਰੀ ਆਸ ਹੈ, ਸਾਨੂੰ ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਆਪਣਾ ਹਲਕਾ ਜਿੱਤਾਂਗੇ,
ਕਾਂਗਰਸ ਦੇ ਅ, ਮੁਕਾਬਲੇ ਤੋਂ ਬਾਹਰ ਹੋਣ ਦੇ ਕਾਰਨ ਕੀ ਹੈ?
ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਗੱਲ ਹੈ, ਜਿਹਨੂੰ ਉਹ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ 'ਚ ਵੀ ਇਹ ਚੀਜ਼ ਹੋਣੀ ਹੈ, ਪਰ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਸਾਡੇ ਪੰਜਾਬ 'ਚ ਉਹ ਪੂਰੀ ਇਕੱਠੀ ਹੈ।
ਜੀ ਅਮਰ
ਤੇ
ਚੰਨੀ ਤੁਹਾਡੇ ਪੁਰਾਣੇ ਮਿੱਤਰ ਨੇ ਚੰਨੀ, ਉਹ ਉਹਨਾਂ ਨੇ ਕੇਕ ਕੱਟਿਆ, ਉੱਤੇ ਲਿਖਿਆ ਸੀ ਚੰਨੀ ਜਲੰਧਰੀ, ਕਹਿੰਦੇ ਜਲੰਧਰ ਸ਼ਾਇਦ ਕੇਕ ਅ, ਜਿਹੜਾ ਜਾ ਰਹੇ ਨੇ।
ਅਮਰ ਸਿੰਘ
ਚੰਨੀ, ਠੀਕ ਹੈ ਜੀ। ਤੇ ਅਸੀਂ ਤਾਂ ਹੁਣ ਜਿਹੜੇ ਸਾਡੇ ਸਾਡੇ ਤਾਂ ਮਿੱਤਰ, ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਨੇ ਜਿਨ੍ਹਾਂ ਨੇ ਪੰਜਾਬ ਬਚਾਉਣਾ, ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਅੱਜ ਜਿਹੜੇ ਗਰੀਬ ਲੋਕ ਨੇ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਨੇ, ਅੱਜ ਪੂਰੇ ਇਥੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹੈ।
ਜੇ
ਸਾਨੂੰ ਪੂਰੀ ਆਸ ਹੈ ਇਹ ਅਸੀਂ
ਵਿਧਾਇਕਾਂ ਦੀ ਕੀ ਜ਼ਿੰਮੇਵਾਰੀ ਲਗਾਈ ਹੈ?
ਜੇ ਅਮਰ ਸਿੰਘ ਹੁੰਦੇ ਆ ਤਾਂ ਤੁਸੀਂ ਕੰਪੀਟੀਸ਼ਨ ਕਿਵੇਂ ਦੇਖਦੇ?
ਐਕਚੁਅਲੀ ਕੀ ਹੈ ਜੀ, ਕੋਈ ਵੀ ਆ ਜਾਏ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ, ਆਪਣੀ ਪਾਰਟੀ ਦੇ ਜਿਹੜੇ ਮੁੱਦੇ ਲੋਕਾਂ ਲੈ ਕੇ ਜਾਵਾਂਗੇ, ਉਹਦੇ ਆਧਾਰ ਤੇ ਜਿੱਤਾਂਗੇ।
ਹੂੰ ਹੂੰ।
ਠੀਕ ਹੈ, thank you, thank you.
ਲੋਕ ਸਭਾ ਚੋਣਾਂ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਮੀਟਿੰਗ ਸੱਦੀ ਸੀ। ਇਹਦੇ ਵਿੱਚ ਜਿਹੜਾ ਹੈ ਸ਼੍ਰੀ ਅਗਰ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ, ਉੱਥੋਂ ਜਿਹੜੇ ਗੁਰਪ੍ਰੀਤ ਸਿੰਘ ਜਿਹੜੇ ਨੇ ਉਮੀਦਵਾਰ ਹੈ, ਉਹਨਾਂ ਦੇ ਨਾਲ ਮੁਲਾਕਾਤ ਹੋਈ। ਉੱਥੇ ਹੀ ਅਗਰ ਸ਼੍ਰੀ ਅਗਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ ਦੀ, ਉਸ ਹਲਕੇ ਦੇ ਜਿਹੜੇ ਆਪਣਾ ਜਿਹੜੇ ਨੇ ਆਪਣਾ ਮਾਲਵਿੰਦਰ ਕੰਗ ਹੋਰਾਂ ਨੂੰ ਜਿਹੜੀ ਟਿਕਟ ਮਿਲੀ ਆ, ਉਹਨਾਂ ਦੇ ਨਾਲ ਵੀ ਜਿਹੜੀ ਹੈ ਮੁਲਾਕਾਤ ਕੀਤੀ ਗਈ ਤੇ ਨਾਲ ਹੀ ਹੋਰ ਵੀ ਵਿਧਾਇਕ ਜਿਹੜੇ ਸਨ ਉੱਥੇ ਸਨ ਤੇ ਪੂਰੀ ਰਣਨੀਤੀ ਜਿਹੜੀ ਹੈ ਤੈਅ ਕੀਤੀ ਗਈ ਕਿ ਕਿਸ ਤਰ੍ਹਾਂ ਪ੍ਰਚਾਰ ਕਰਨਾ ਹੈ ਤੇ ਪ੍ਰਚਾਰ ਦੇ ਦੌਰਾਨ ਜਿਹੜਾ ਹੈ ਜਿਹੜੀਆਂ ਉਪਲਬਧੀਆਂ ਨੇ ਦੋ ਸਾਲ ਦੀਆਂ ਆਮ ਆਦਮੀ ਪਾਰਟੀ ਦੀਆਂ, ਉਹ ਵੀ ਜਿਹੜੀ ਹੈ ਲੋਕਾਂ ਨੂੰ ਜ਼ਰੂਰ ਦੱਸਣੀਆਂ ਨੇ। ਇਹਨੂੰ ਲੈ ਕੇ ਪੂਰੀ ਜਿਹੜੀ ਹੈ ਚਰਚਾ ਹੋਈ ਤੇ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿਤੇ ਨਾ ਕਿਤੇ ਐਕਸ਼ਨ ਮੋਡ ਦੇ ਵਿੱਚ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿਖ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਕਹਿ ਚੁੱਕੇ ਨੇ ਕਿ ਅਗਰ ਇੱਕ ਮਈ ਦੀ ਗੱਲ ਕੀਤੀ ਜਾਵੇ ਤਾਂ ਇੱਕ ਮਈ ਤੋਂ ਬਾਅਦ ਦੋ ਹਜ਼ਾਰ ਚੌਵੀ ਲੋਕ ਸਭਾ ਚੁਣਾਵ ਨੂੰ ਲੈ ਕੇ ਜਿਹੜੀ ਹੈ ਰਣਨੀਤੀ ਜਿਹੜੀ ਹੈ ਬਿਲਕੁਲ ਤੈਅ ਹੋ ਚੁੱਕੀ ਹੈ ਤੇ ਇੱਕ ਮਈ ਤੋਂ ਬਾਅਦ ਜਿਹੜੀ ਹੈ ਪ੍ਰਚਾਰ ਜਿਹੜਾ ਹੈ ਕੀਤਾ ਜਾਊਗਾ। ਪੰਜਾਬ ਦੇ ਵਿੱਚ ਜਾਣਗੇ ਵਿਧਾਇਕ ਜਿਹੜੇ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਜਾਣਗੇ ਤੇ ਜਾ ਕੇ ਜਿਹੜੇ ਨੇ ਲੋਕ ਸਭਾ ਚੁਣਾਵ ਦੀਆਂ ਜਿਹੜੀਆਂ ਤੇਰਾਂ ਜ਼ੀਰੋ ਦਾ ਨਾਰਾ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਤੇਰਾਂ ਸੀਟਾਂ ਜਿਹੜੀਆਂ ਨੇ ਪੰਜਾਬ ਦੀਆਂ, ਜਿਹੜੀ ਤੇਰਾਂ ਸੀਟਾਂ ਹੈ, ਤੇਰਾਂ ਦੀ ਤੇਰਾਂ ਸੀਟਾਂ ਆਮ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਖੁਦ ਲੜੇਗੀ ਤੇ ਪੰਜਾਬ ਦੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਤੇਰਾਂ ਸੀਟਾਂ ਪਾਉਣਗੇ। ਕਿਉਂਕਿ ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਦੋ ਸਾਲ ਦਾ ਸਮਾਂ ਹੋ ਚੁੱਕਿਆ ਆਮ ਆਦਮੀ ਪਾਰਟੀ ਨੂੰ ਲਗਭਗ, ਤੇ ਅਗਰ ਦੋ ਸਾਲ ਦੀ ਉਪਲਬਧੀਆਂ ਦੀ ਅਗਰ ਗੱਲ ਕੀਤੀ ਜਾਵੇ, ਹੈਲਥ ਸੈਕਟਰ ਨੂੰ ਜਿਹੜਾ ਹੈ ਵਧਾਵਾ ਦਿੱਤਾ ਗਿਆ ਹੈ, ਕਿਤੇ ਨਾ ਕਿਤੇ ਐਜੂਕੇਸ਼ਨ ਸੈਕਟਰ ਨੂੰ ਵਧਾਵਾ ਦਿੱਤਾ ਗਿਆ ਤੇ ਉੱਥੇ ਹੀ ਜਿਹੜੇ ਯੁਵਾ ਨੇ, ਯੁਵਾ ਨੂੰ ਜਿਹੜੀਆਂ ਨੇ ਵੱਡੀ ਜਿਸ ਤਰ੍ਹਾਂ ਨੌਕਰੀਆਂ ਮਿਲੀਆਂ, ਹਜ਼ਾਰਾਂ ਯੁਵਾ ਜਿਹੜੇ ਨੇ, ਜਿਹੜੇ ਬੇਰੋਜ਼ਗਾਰ ਸਨ, ਉਹਨਾਂ ਨੂੰ ਨੌਕਰੀਆਂ ਮਿਲੀਆਂ ਤੇ ਕਿਤੇ ਨਾ ਕਿਤੇ ਪੰਜਾਬ ਵਾਸਤੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ, ਮੁਫਤ ਬਿਜਲੀ ਜਿਸ ਤਰ੍ਹਾਂ ਦਿੱਤੀ ਹੈ। ਤੇ ਇਹੀ ਜਿਹੜੀਆਂ ਚੀਜ਼ਾਂ ਨੇ ਲੈ ਕੇ, ਇਹ ਜਿਹੜੀਆਂ ਉਪਲਬਧੀਆਂ ਨੇ ਪੰਜਾਬ ਦੀਆਂ ਪਿਛਲੇ ਦੋ ਸਾਲ ਦੀਆਂ ਆਮ ਆਦਮੀ ਪਾਰਟੀ ਦੀਆਂ, ਲੋਕਾਂ ਦੇ ਵਿੱਚ ਜਾਣਗੇ ਤੇ ਵੋਟਾਂ ਮੰਗਣਗੇ ਕਿ ਹੁਣ ਲੋਕ ਸਭਾ ਚੁਣਾਵ ਦੇ ਵਿੱਚ ਵੀ ਜਿਹੜਾ ਤੇਰਾਂ ਸੀਟਾਂ ਹੈ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਪਾਓ ਕਿ ਜਿਹੜੇ ਬਾਕੀ ਵਿਕਾਸ ਕਾਰਜ ਹੈ ਉਹ ਵੀ ਕਿਤੇ ਨਾ ਕਿਤੇ ਪੂਰੇ ਹੋ ਸਕਣ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB ਨਿਊਜ਼ ਲਈ।
ਸੋ ਇਸ ਖਬਰ ਦੇ ਉੱਤੇ ਹੋਰ ਵਧੇਰੇ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਅਮਿਤ, ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਵਿਧਾਇਕਾਂ ਦੇ ਨਾਲ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਨੇ, ਮੰਥਨ ਕੀਤਾ ਜਾ ਰਿਹਾ ਤੇ ਕੀ ਲੱਗਦਾ ਵੀ ਕੀ ਖਾਸ ਰਣਨੀਤੀ ਹੈ ਜਿਹੜੀ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੀਐਮ ਮਾਨ ਵੱਲੋਂ ਘੜੀ ਗਈ ਹੈ?
ਤਾਂ ਬਿਲਕੁਲ ਦਵਿੰਦਰ, ਅਗਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੀ, ਤੇ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਸਾਫ਼ ਤੌਰ ਤੇ ਕਹਿ ਚੁੱਕੇ ਨੇ ਕਿ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਹੈ ਉਹ ਲੈ ਕੇ ਚੱਲ ਰਹੇ ਨੇ ਕਿ ਪੰਜਾਬ ਦੀਆਂ ਜਿਹੜੀ ਤੇਰਾਂ ਸੀਟਾਂ ਨੇ ਉਸ ਤੇ ਆਮ ਆਦਮੀ ਪਾਰਟੀ ਲੜੇਗੀ ਤੇ ਜਿਹੜੇ ਪੰਜਾਬ ਦੇ ਲੋਕ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ। ਇਹਦੇ ਚੱਲਦੇ ਹੀ ਅਗਰ ਗੱਲ ਕੀਤੀ ਜਾਵੇ, ਇੱਕ ਮਈ ਤੋਂ ਜਿਹੜਾ ਹੈ ਪੰਜਾਬ ਦੇ ਵਿੱਚ ਪੂਰਾ ਜਿਹੜਾ ਹੈ ਪ੍ਰਚਾਰ ਵੀ ਸ਼ੁਰੂ ਜਿਹੜਾ ਹੈ ਹੋ ਜਾਏਗਾ ਵੱਡੇ ਪੱਧਰ ਤੇ। ਤੇ ਉੱਥੇ ਗੱਲ ਕੀਤੀ ਜਾਵੇ, ਲਗਾਤਾਰ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗਾਂ ਦਾ ਦੌਰ ਜਿਹੜਾ ਹੈ ਬਿਲਕੁਲ ਲੈ ਰਹੇ ਨੇ। ਜਿਹੜੇ ਵੀ ਵਿਧਾਇਕ ਨੇ, ਮੰਤਰੀਗਣ ਨੇ, ਸਾਰੇ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਵੀ ਜਿਸ ਤਰ੍ਹਾਂ ਜਾਣਾ ਹੈ ਤੇ ਉੱਥੇ ਜਾ ਕੇ ਕੀ ਗੱਲਬਾਤ ਹੋਏਗੀ, ਪੂਰੀ ਜਿਹੜੀ ਗੱਲਬਾਤ ਜਿਹੜੀ ਹੈ ਪਿਛਲੇ ਦੋ ਸਾਲਾਂ ਦਾ ਜਿਹੜਾ ਕਾਰੋਬਾਰ ਹੈ ਉਹ ਦੱਸਿਆ ਜਾਏਗਾ। ਕਿਉਂਕਿ ਪੰਜਾਬ ਦੇ ਵਿੱਚ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹੈਲਥ ਸੈਕਟਰ ਨੂੰ ਜਿਸ ਤਰ੍ਹਾਂ ਮਜ਼ਬੂਤ ਕੀਤਾ ਗਿਆ, ਐਜੂਕੇਸ਼ਨ ਸੈਕਟਰ ਨੂੰ ਮਜ਼ਬੂਤ ਕੀਤਾ ਗਿਆ, ਨਾਲ ਹੀ ਵੱਡੇ ਪੱਧਰ ਤੇ ਜਿਸ ਤਰ੍ਹਾਂ ਨੌਕਰੀਆਂ ਦਿੱਤੀਆਂ ਤੇ ਉਹ ਸਾਰੀਆਂ ਗੱਲਾਂ ਵੀ ਜਿਹੜੀਆਂ ਨੇ ਆਮ ਜਨਤਾ ਦੇ ਵਿੱਚ ਰੱਖਣਗੇ, ਕਿਉਂਕਿ ਲੋਕ ਵੀ ਜਿਹੜੇ ਨੇ, ਲੋਕਾਂ ਨੂੰ ਵੀ ਪਤਾ ਹੈ ਕਿਉਂਕਿ ਬਿਜਲੀ ਜਿਸ ਤਰ੍ਹਾਂ ਮੁਫਤ ਮਿਲੀ ਹੈ ਤੇ ਵੱਡੀ ਰਾਹਤ ਕਿਤੇ ਨਾ ਕਿਤੇ ਲੋਕਾਂ ਵਾਸਤੇ। ਤੇ ਇਸੇ ਦੇ ਚੱਲਦੇ ਜਿਹੜੀ ਮੀਟਿੰਗਾਂ ਦਾ ਦੌਰ ਹੈ ਅੱਜ ਵੀ ਚੱਲ ਰਹੀ ਹੈ, ਮੀਟਿੰਗ ਅੱਜ ਵੀ ਹੋਈ ਹੈ। ਤੇ ਭਰੋਸੇਮੰਦ ਸੂਤਰਾਂ ਦੀ ਅਗਰ ਗੱਲ ਕੀਤੀ ਜਾਵੇ ਤੇ ਕੱਲ੍ਹ ਵੀ ਜਿਹੜੀ ਹੈ ਮੀਟਿੰਗ ਹੋਣੀ ਹੈ ਤੇ ਲੋਕ ਸਭਾ ਚੁਣਾਵ ਦੀ ਰਣਨੀਤੀ ਤੈਅ ਕੀਤੀ ਜਾਏਗੀ। ਜੀ
ਅਮਿਤ, ਜਿਵੇਂ ਕਿ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ ਤੇ ਸਟਾਰ ਪ੍ਰਚਾਰਕ ਕੇਜਰੀਵਾਲ ਮੰਨੇ ਜਾਂਦੇ ਸੀ, ਪਰੰਤੂ ਹੁਣ ਸੀਐਮ ਮਾਨ ਦੀ ਡਿਊਟੀ ਹੈ ਜਿਹੜੀ ਜਾਂ ਜ਼ਿੰਮੇਵਾਰੀ ਕਹਿ ਲਈਏ ਵੱਧਦੀ ਨਜ਼ਰ ਆਈ ਹੈ ਤੇ ਪੰਜਾਬ ਤੋਂ ਇਲਾਵਾ ਬਾਕੀ ਸੂਬਿਆਂ ਦੇ ਵਿੱਚ ਵੀ ਇਹ ਮੀਟਿੰਗਾਂ ਨੇ ਜਿਹੜੀਆਂ ਸੀਐਮ ਮਾਨ ਕਰ ਸਕਦੇ ਨੇ।
ਬਿਲਕੁਲ, ਕਿਉਂਕਿ ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਅਰਵਿੰਦ ਕੇਜਰੀਵਾਲ ਵੱਡਾ ਚਿਹਰਾ ਸੀਗਾ, ਆਮ ਆਦਮੀ ਪਾਰਟੀ ਦੇ ਵੱਡੇ ਹੁਲਾਰੇ ਹੈ ਕਹਿ ਸਕਦੇ ਹਾਂ।
ਜੀ।
ਜਿਸ ਤਰ੍ਹਾਂ ਈਡੀ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੀ ਆਪਣਾ ਜਿਹੜੇ ਹੁਣ ਅਗਰ ਅਗਲੀ ਬਾਗਡੋਰ ਦੀ ਗੱਲ ਕੀਤੀ ਜਾਵੇ ਤੇ ਹੁਣ ਭਗਵੰਤ ਮਾਨ ਹੋਰਾਂ ਦੇ ਉੱਤੇ ਹੈ। ਤੇ ਬਿਲਕੁਲ ਜਿਸ ਤਰ੍ਹਾਂ ਲੋਕ ਸਭਾ ਚੁਣਾਵ ਦੀ ਗੱਲ ਕੀਤੀ ਜਾਵੇ, ਸਾਰੀ ਜਗ੍ਹਾ ਦੀ, ਤੇ ਉਹ ਹਰਿਆਣਾ ਦੇ ਵਿੱਚ ਹੈ ਤੇ ਹੋਰ ਅਨਿਆ ਸਟੇਟ ਦੇ ਵਿੱਚ ਜਿੱਥੇ ਵੀ ਜਿਹੜੇ ਨੇ ਹੁਣ ਆਪਣੇ ਕੈਂਡੀਡੇਟ ਖੜੇ ਕਰਨੇ ਆ, ਉਹਨਾਂ ਨੂੰ ਲੈ ਕੇ ਜਿਹੜੀ ਹੈ ਰਣਨੀਤੀ ਜਿਹੜੀ ਹੈ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਹੈ ਭਗਵੰਤ ਮਾਨ ਹੋਰੀ ਜਿਹੜੇ ਨੇ ਉਹ ਵੀ ਬਣਾਉਣਗੇ। ਤੇ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜ਼ਿੰਮੇਵਾਰੀ ਵੱਧਦੀ ਦਿਖ ਰਹੀ ਹੈ।
ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।